ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਸਾਢੇ ਤਿੰਨ ਸੌ ਸਾਲਾਂ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਸਤਿਗੁਰਾਂ ਦੇ ਔਰ ਸਤਿਗੁਰਾਂ ਦੇ ਬਹੁਤ ਹੀ ਪਿਆਰੇ ਸੇਵਕ, ਇਹਨਾਂ ਦੀ ਯਾਦ ਵਿੱਚ ਸਾਢੇ ਤਿੰਨ ਸੌ ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਔਰ ਉਹਨਾਂ ਪਿਆਰਿਆਂ ਦਾ ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ ਰਲ ਮਿਲ ਇਕੱਤਰ ਹੋ ਕੇ। ਅੱਜ ਅਸੀਂ ਦਮਦਮਾ ਸਾਹਿਬ ਦੀ ਧਰਤੀ ਤੇ ਜੋ ਸੰਗਤਾਂ ਦਾ ਬੜਾ ਇਕੱਠ ਭਾਰੀ ਹੈ ਔਰ ਜਿਨ੍ਹਾਂ ਸੰਗਤਾਂ ਨੇ ਸਹਿਜ ਪਾਠ ਸ਼ੁਰੂ ਕੀਤੇ ਸਨ, ਉਹ ਸਾਰੀਆਂ ਹੀ ਸੰਗਤਾਂ ਅੱਜ ਇੱਥੇ ਪਹੁੰਚੀਆਂ। ਆਪ ਦਰਸ਼ਨ ਕਰ ਸਕਦੇ ਹੋ ਔਰ ਨਾਲ ਨਾਲ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਸਕਦੇ ਹੋ। ਬੜਾ ਹੀ ਇਕੱਠ ਸੰਗਤਾਂ ਦਾ।
ਵੱਡੇ ਪੱਧਰ ਤੇ ਬਹੁਤ ਵੱਡੀ ਸੰਗਤਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਆਪਾਂ ਸ਼ਾਂਤੀ ਨਾਲ ਬੈਠ
ਵੀਰ, ਭਾਈ, ਭੈਣਾਂ ਸਾਰੇ ਰਲ ਮਿਲ ਇਕੱਤਰ ਹੋ ਕਰਕੇ ਜਿਨ੍ਹਾਂ ਨੇ ਸਹਿਜ ਪਾਠ ਸ਼ੁਰੂ ਕੀਤੇ ਸੀ, ਉਹ ਸੰਗਤਾਂ ਦਾ ਬੜਾ ਹੀ ਇਕੱਠ ਦਮਦਮਾ ਸਾਹਿਬ ਤਖਤ ਜਿਹੜਾ ਸਾਡਾ ਤਲਵੰਡੀ ਸਾਬੋ ਵਿਖੇ, ਜੋ ਬੜਾ ਹੀ ਰਲ ਮਿਲ ਕੇ ਵੀਰਾਂ ਨੇ ਬੜੇ ਵੱਡਾ ਉਪਰਾਲਾ ਕੀਤਾ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ, ਔਰ ਆਪ ਦਰਸ਼ਨ ਕਰ ਰਹੇ ਹੋ।
ਤੇ ਤੇ ਜੋ ਆਪਾਂ ਲਗਾਤਾਰ ਦੇ ਸਰੋਵਰ ਵਿੱਚ ਹੋਣੇ ਹੈ। ਇਸ ਕਰਕੇ ਬੇਨਤੀ ਆਪ ਸਭ ਸੰਗਤਾਂ ਨੂੰ ਕਿ ਬੜੇ ਪਿਆਰ ਪ੍ਰੇਮ ਅਤੇ ਸਤਿਕਾਰ ਦੇ ਨਾਲ ਜਿੱਥੇ ਵੀ ਸੇਵਾਦਾਰ ਵੀਰ ਨਿਭਾ ਰਹੇ ਨੇ, ਕਿਰਪਾ ਕਰਕੇ ਉੱਥੇ ਬੈਠਣ ਦੀ ਕਿਰਪਾਲਤਾ ਕਰੋ। ਵੱਡੇ ਪੱਧਰ ਤੇ ਸੰਗਤ ਜਿਹੜੀ ਹੈ ਉਹ ਕੋਈ ਸੰਗਤ ਪਹੁੰਚ ਰਹੀ ਹੈ। ਤੇ ਦੂਸਰੀ ਮੇਰੀ ਬੇਨਤੀ ਹੈ, ਇੱਕ ਗੱਡੀ ਨੰਬਰ ਹੈ ਜੀ M H zero two B R ਪੰਦਰਾਂ ਤਰਵੰਜਾ। ਦੁਬਾਰਾ ਰਿਪੀਟ ਵੀ ਕਰਦਾ ਮੈਂ, ਇੱਕ ਗੱਡੀ ਹੈ ਜੀ M H zero two B R ਪੰਦਰਾਂ ਤਰਵੰਜਾ। ਤੇ ਇਹ ਗੱਡੀ ਦੂਸਰੀ ਤੇ ਬੇਨਤੀ ਹੈ, ਕਿਰਪਾ ਕਰਕੇ ਆਪਣੀ ਗੱਡੀ ਉੱਤੇ ਨਾ ਜਾਵੇ ਕੋਈ, ਕਿਉਂਕਿ ਗੱਡੀ ਦਾ ਲੌਕ ਖੁੱਲ੍ਹਾ ਹੈ ਤੇ ਉਹ ਸਾਡੇ ਕਲੱਬ ਤੋਂ ਸਾਡਾ ਵੀਰ ਪਹਿਰੇ ਤੇ ਖੜਾ ਹੈ। ਸੋ ਕਿਰਪਾ ਕਰਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਵੀਰ ਆਪਣੀ ਗੱਡੀ ਤੋਂ ਜਾਵੇ ਤੇ ਗੱਡੀ ਨੂੰ ਲੌਕ ਕਰਕੇ ਆਵੇ, ਕਿਉਂਕਿ ਉਹਦਾ ਕੀਮਤੀ ਸਮਾਨ ਵੀ ਗੱਡੀ 'ਚ ਹੋ ਸਕਦਾ ਹੈ। ਤੇ ਇਸ ਕਰਕੇ ਵੀ ਮੇਰੀ ਬੇਨਤੀ ਹੈ ਕਿ ਗੱਡੀ ਦਾ ਲੌਕ ਆਪਣੇ ਕਰਕੇ ਆਵੇ। ਸਾਡਾ ਵੀਰ ਉੱਥੇ ਖੜਾ ਹੈ ਤੇ ਬੇਨਤੀ ਹੈ ਕਿਰਪਾਲ ਕਰਿਓ ਜੀ, ਆਪਣੀ ਗੱਡੀ ਦੇ ਵਿੱਚ ਉਹ ਲੌਕ ਕਰਕੇ ਆਓ। ਤੇ ਦੂਸਰੀ ਬੇਨਤੀ ਜਿਹੜੀ ਹੈ, ਅੱਠ ਵਜੇ ਸਾਨੂੰ ਬੁਲਾਰੇ ਜਿਹੜੇ ਹੈ ਤੇ ਇੱਥੋਂ ਅੱਜ ਦੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹੈਡ ਗ੍ਰੰਥੀ, ਇਹਨਾਂ ਨੇ ਆਪ ਜੀ ਨਾਲ ਰੋਜ਼ ਚਰਨ ਸਾਢੇ ਨੌ ਵਜੇ ਤਕਰੀਬਨ ਪੰਦਰਾਂ ਕੁ ਮਿੰਟਾਂ ਲਈ ਹੁਕਮਨਾਮੇ ਹੋਣਗੇ। ਤੇ ਉਸ ਤੋਂ ਬਾਅਦ ਵਿੱਚ ਫਿਰ ਉਹੀ ਗਿਆਰਾਂ ਵਜੇ ਸਰਦਾਰ ਸਤਨਾਮ ਸਿੰਘ ਜੀ ਸਿੰਘ ਸਾਹਿਬ, ਉਹਨਾਂ ਨੇ ਵੀ ਆਪ ਜੀ ਨਾਲ ਦੋ ਪੰਜਾਂ ਮਿੰਟਾਂ ਦੀ ਸਾਂਝ ਪਾਉਣੀ ਹੈ ਤੇ ਉਸ ਤੋਂ ਉਪਰੰਤ ਆਪਾਂ ਸ਼ਲੋਕ ਸ਼ੁਰੂ ਕਰਾਂਗੇ। ਸੋ ਹੁਣ ਇੱਕ ਖਬਰ ਜੀ, ਹਾਜ਼ਰੀ ਭਾਈ ਸਾਹਿਬ ਭਾਈ ਜਿੰਦਰ ਸਿੰਘ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਯਾਦ ਵਿੱਚ ਗੁਰੂ ਸਿੰਘ ਸਾਹਿਬ ਦੀ ਹਾਜ਼ਰੀ ਲਗਾਉਣਗੇ। ਸੋ ਇਹਨਾਂ ਤੋਂ ਉਪਰੰਤ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਪੰਦਰਾਂ ਕੁ ਮਿੰਟਾਂ ਦੀ ਹਾਜ਼ਰੀ ਲਗਾਉਣਗੇ ਗਿਆਰਾਂ ਵਜੇ ਤੱਕ। ਗਿਆਰਾਂ ਵਜੇ ਤੋਂ ਲੈ ਕੇ ਪੰਤਾਲੀ ਮਿੰਟ ਦੀ ਹਾਜ਼ਰੀ ਜਿਹੜੀ ਹੈ ਸਰਦਾਰ ਸਤਨਾਮ ਸਿੰਘ ਜੀ ਸਿੰਘ ਸਾਹਿਬ ਤੇ ਉਹ ਲਗਾਉਣਗੇ। ਸੋ ਸੰਗਤਾਂ ਨੂੰ ਬੇਨਤੀ ਹੈ, ਬੜੇ ਸਤਿਕਾਰ ਦੇ ਨਾਲ ਬੈਠਣ ਦੀ ਕਿਰਪਾਲਤਾ ਕਰੋ। ਆਓ ਜੀ, ਸ਼ਬਦ ਕੀਰਤਨ ਆਰੰਭ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਏ, ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।